ਮੇਰਾ ਨਾਮ ਜੀ ਠਾਕੁਰ ਸਿੰਘ ਜੀ। ਇਹ ਬਾਬਾ ਜੀ ਕੀ ਘਟਨਾ ਹੋਈ ਆ ਇਹ ਜਿਹੜੀ ਤੁਹਾਡੇ ਨਾਲ ਹੋਈ। ਬਾਬਾ ਜੀ ਮੈਂ ਡਿਊਟੀ ਲਾ ਕੇ ਆ ਰਿਹਾ ਸੀ ਰੌਲ ਖੰਡਪੜ ਸਾਹਿਬ ਦੀ। ਕਿੱਥੇ ਜੀ? ਪੀੜ ਬਾਬਾ ਵੱਡਾ ਸਾਹਿਬ ਤੋਂ। ਅੱਛਾ ਜੀ। ਤੇ 8 ਵਜੇ ਮੈਂ ਡਿਊਟੀ ਤੇ ਉੱਠਿਆ ਤੇ ਸਵਾ 1 ਕੱਢ ਦਾ ਟਾਈਮ ਸੀ। ਜਦੋਂ ਮੈਨੂੰ ਉਹ ਬੰਦੇ ਮਿਲ ਪਏ ਉੱਥੋਂ ਗੁਰਦੁਆਰਾ ਸਾਹਿਬ ਤੋਂ ਬਾਹਰ। 1 ਕਿਲੋਮੀਟਰ ਮੈਂ ਗੁਰਦੁਆਰਾ ਸਾਹਿਬ ਤੋਂ ਆਇਆ ਬਾਹਰ। ਉਦੋਂ ਬੰਦੇ ਅੱਗੋਂ ਮਿਲੇ ਪਹਿਲਾਂ ਮੇਰੇ ਲਾਗੋਂ ਦੀ ਲੰਗੇ ਆ। ਇਹ ਫਿਰ ਉਹਨਾਂ ਮੇਰੇ ਮਗਰ ਮੋਟਰਸਾਈਕਲ ਆ ਲਿਆ ਧੁੰਦ ਬੜੀ ਸੀ ਮੋਟਰਸਾਈਕਲ ਬੜਾ ਸੱਜੇ ਸੀ ਫਿਰ ਮੇਰੇ ਨਾਲ ਮੋਟਰਸਾਈਕਲ ਉਹਨਾਂ ਮਲਾ ਕੇ ਤੇ ਮੋਟਰਸਾਈਕਲ ਦੀ ਉਹ ਚਾਬੀ ਕੱਢਣ ਲੱਗੇ ਤੇ ਮੈਂ ਅੱਗੋਂ ਨੂੰ ਚਾਬੀ ਕੱਢਣ ਤੋਂ ਰੋਕਿਆ ਮੈਂ ਅੱਗੋਂ ਉਹਨੂੰ ਹੱਥ ਜਾ ਮਾਰਿਆ ਅਗਲੱਥਾ ਮਾਰਿਆ ਤੇ ਪਿਛਾਹ ਹੋ ਗਿਆ ਉਹਨੇ ਫਿਰ ਮੇਰੇ ਬਾਸਬਲ ਮਾਰਿਆ ਲੱਕ 'ਚ ਤੇ ਉਹ ਮੈਂ ਬਾਸਬਲ ਅੱਗੋਂ ਫੜ ਲਿਆ ਤੇ ਬਾਅਦ ਦੇ ਵਿੱਚ ਉਹ ਜਿਹੜੇ ਦੂਜੇ ਦੋ ਮੁੰਡੇ ਸੀ ਤਿੰਨ ਜਣੇ ਸੀ ਮੋਟਰਸਾਈਕਲ ਤੇ ਉਹ ਦੂਜਿਆਂ ਨੇ ਮੇਰੇ ਅੱਗੇ ਮੋਟਰਸਾਈਕਲ ਕਰਕੇ ਰੋਕਤਾ ਤੋ ਦਵਾ ਦਵਾਣ ਕੇ ਤੇ ਮੇਰੀਆਂ ਜੇਬਾਂ ਫੁੱਲਣ ਲੱਗ ਗਏ ਇਹਨੂੰ ਕਹਿੰਦੇ ਕੋਈ ਮੋਬਾਈਲ ਦੇ ਦੇ ਮੈਂ ਕਿਹਾ ਮੋਬਾਈਲ ਤੇ ਹੈ ਨਹੀਂ ਇਹਨੂੰ ਕਹਿੰਦੇ ਪੈਸੇ ਦੇ ਦੇ ਮੈਂ ਕਿਹਾ ਪੈਸੇ ਵੀ ਨਹੀਂ ਆ ਗਏ ਕਰੋਨਾ ਦਵਾ ਦਵਾ ਮੇਰੀਆਂ ਦਾਲਿਓਂ ਕੇ ਤਲਾਸ਼ੀ ਕਰਨ ਲੱਗੇ ਤੇ ਚਾਰੇ ਬਟਨ ਮੇਰੇ ਬਾਸਕਟ ਦੇ ਤੋੜ ਕੇ ਤੇ ਮੇਰੀ ਜੇਬ ਚੋਂ 1150 ਰੁਪਇਆ ਕੱਢ ਲਿਆ ਤੇ ਫਿਰ ਮੈਨੂੰ ਕਹਿੰਦੇ ਮੋਟਰਸਾਈਕਲ ਛੱਡ ਦੇ ਤੇ ਮੈਂ ਕਿਹਾ ਵੀ ਮੋਟਰਸਾਈਕਲ ਨਹੀਂ ਮੈਂ ਦੇਣਾ ਪੈਸੇ ਲੈ ਜਾਓ ਤੇ ਮੈਂ ਮੋਟਰਸਾਈਕਲ ਹੀ ਛੱਡਿਆ ਉਹਨਾਂ ਫਿਰ ਮੇਰੀ ਬਾਹਾਂ ਤੇ ਇੱਕ ਬਾਸਪੜ ਮਾਰਿਆ ਮੈਂ ਤਾਂ ਵੀ ਨਹੀਂ ਦਿੱਤਾ ਫਿਰ ਉਹਨਾਂ ਮੇਰੇ ਇੱਕ ਲੱਤ ਤੇ ਮਾਰਿਆ ਗੋਡੇ ਫੇਰ ਉਹ ਦੂਜੇ ਨਾਲ ਦੇ ਮੁੰਡੇ ਨੂੰ ਕਹਿੰਦਾ ਕਹਿੰਦਾ ਦਾਤਰ ਕੱਢ ਕੇ ਸਿਰ 'ਚ ਮਾਰ ਫੇਰੇ ਮੋਰਸਲ ਦੇਊਗਾ ਤੇ ਜਦੋਂ ਉਹਨਾਂ ਦਾਤਰ ਕੱਢ ਲਿਆ ਬਟਿਆ ਸਿਰ 'ਚ ਮਾਰਨ ਲੱਗੇ ਤੇ ਫੇਰ ਮੈਂ ਉਹਨਾਂ ਨੂੰ ਕਿਹਾ ਕਿ ਮੋਟਰਸਾਈਕਲ ਤੁਸੀਂ ਲੈ ਜਾਓ ਤੇ ਦਾਤਰ ਨਾ ਮਾਰਿਓ ਫਿਰ ਦਾਤਰ ਨਹੀਂ ਮਾਰਿਆ ਮੋਟਰਸਾਈਕਲ ਉਹ ਲੈ ਗਏ ਆ ਫਿਰ ਮੈਂ ਲਾਗੇ ਥੋੜੀ ਦੂਰ ਤੇ ਗੁਰਦੁਆਰਾ ਸਾਹਿਬ ਹੀ ਉਹ ਗੁਰਦੁਆਰੇ ਜਾ ਕੇ ਬਾਬਾ ਜੀ ਨੂੰ ਦੱਸਿਆ ਤੇ ਫਿਰ ਅਸੀਂ ਉਹਨਾਂ ਦੇ ਮਗਰ ਬਾਬਾ ਜੀ ਨਾਲ ਤੁਰੇ ਮੇਰੇ ਐਕਟਵਾ ਕਢੀ ਐਕਟਵਾ ਉਹਨਾਂ ਦੇ ਮਗਰ ਲਾਈ ਪਰ ਤੋਂੰਦੋ ਦੇ ਹੋਣ ਦੇ ਕਾਰਨ ਫਿਰ ਸਾਨੂੰ ਉਹ ਮਿਲੇ ਨਹੀਂ ਬੰਦੇ। ਉਸ ਤੋਂ ਬਾਅਦ ਫਿਰ ਅਸੀਂ ਸਵੇਰੇ ਰਿਪੋਰਟ ਦਰਜ ਕਰਾਈ ਥਾਣੇ ਚਬਾਲ ਜੋ ਵੀ ਮੇਰੇ ਨਾਲ ਅੱਡ ਕੀਤੀ ਹੋਈ ਸੀ। ਹਾਂਜੀ। ਉਹਨਾਂ ਕੋਈ ਕਾਰਵਾਈ ਨਹੀਂ ਕੀਤੀ। ਨਹੀਂ ਜੀ ਉਹਨਾਂ ਕੋਈ ਕਾਰਵਾਈ ਨਹੀਂ ਕੀਤੀ। ਤੁਸੀਂ ਸ਼ੱਕ ਦੇ ਆਧਾਰ ਤੇ ਕਿਸੇ ਦਾ ਨਾਮ ਲਿਖਾਇਆ ਸੀ। ਹਾਂਜੀ ਹਾਂਜੀ। ਕਿਹੜੇ ਕਿਹੜੇ ਬੰਦੇ ਸੀ ਜਿਨ੍ਹਾਂ ਦੇ ਨਾਮ ਲਿਖਾਏ ਸੀ? ਹੁਣ ਮੈਨੂੰ ਇ tanto ਯਾਦ ਨਹੀਂ ਜੀ ਦੋ ਬੰਦਿਆਂ ਦੇ ਨਾਮ ਲਿਖਾਏ ਆ। ਹਾਂਜੀ। ਦੋ ਮੁੰਡਿਆਂ ਦੇ ਨਾਮ ਲਿਖਾਏ ਆ। ਕਿਸ ਆਧਾਰ ਤੇ ਤੁਸੀਂ ਉਹਨਾਂ ਦੇ ਨਾਮ ਲਕਾਏ? ਉਹਨਾਂ ਦੇ ਨਾਮ ਇਸ ਕਰਕੇ ਲਿਖਾਏ ਕਿ ਉਹਨਾਂ ਅੱਗੇ ਵੀ ਇਲਾਕੇ ਦੇ ਵਿੱਚ ਚੋਰੀਆਂ ਕੀਤੀਆਂ ਸੀ ਡਾਕੇ ਮਾਰੇ ਸੀ ਤੇ ਫਿਰ ਉਹਨਾਂ ਦੇ ਪਿੰਡ ਦੇ ਬੰਦੇ ਨੇ ਆਮਿਆਂ ਦੇ ਨੇ ਤੇ ਸਾਡੇ ਠੱਠਗੜ ਦੇ ਸਰਪੰਚ ਨੇ ਇਹਨਾਂ ਨੂੰ ਪਤਾ ਸੀ ਕਿ ਉਹ ਡੇਰੇ ਵਾਲਿਆਂ ਨੂੰ ਦੱਸਿਆ ਵੀ ਉਹ ਵਾਰਦਾ ਤਾਂ ਇੱਥੇ ਕਰਦੇ ਆ ਸ਼ੱਕ ਦੇ ਆਧਾਰ ਤੇ ਉਹਨਾਂ ਦੇ ਅਸੀਂ ਨਾਂ ਉੱਥੇ ਦਰਜ ਕਰਾਏ ਆ ਪੁਲਿਸ ਨੇ ਉਹਨਾਂ ਪਾਸੋਂ ਪੁੱਛਗਿੱਛ ਕੀਤੀ ਕਿ ਨਹੀਂ ਕੀਤੀ ਨਹੀਂ ਜੀ ਇਸ ਗੱਲ ਦਾ ਨਹੀਂ ਪਤਾ ਉਹ ਲਿਆਂਦੇ ਨਹੀਂ ਪਾਏ ਫੜ ਕੇ ਉਹਨਾਂ ਬੰਦੇ ਤੁਸੀਂ ਬਾਅਦ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਬਣਾਇਆ ਅਹੀਂ ਸਰਪੰਚ ਨੇ ਫੋਨ ਕੀਤਾ ਮੈਂ ਨਹੀਂ ਕੀਤਾ ਸਰਪੰਚ ਫੋਨ ਕਰਦਾ ਰਿਹਾ ਵੀ ਤੁਸੀਂ ਬੰਦੇ ਫੜ ਕੇ ਲਿਆਓ ਉਹ ਕਹਿੰਦੇ ਸਾਡੇ ਕੋਲ ਸਟਾਫ ਨਹੀਂ ਹੈਗਾ ਸਟਾਫ ਹੋਵੇਗਾ ਫਿਰ ਅਸੀਂ ਫੜ ਕੇ ਲਿਆਵਾਂਗੇ ਹਾਂਜੀ ਹੁਣ ਤੁਸੀਂ ਕੀ ਮੰਗ ਕਰਦੇ ਆਹੀਂ ਇਹ ਮੰਗ ਕਰਦੇ ਆਂ ਕਿ ਚਲੋ ਆਪਣੇ ਕੋਈ ਸਿੱਖ ਧਰਮ ਦੇ ਜੋ ਵੀ ਆਪਣੇ ਗੁਰੂ ਨਾਨਕ ਨਾਮ ਲੈਵਾ ਇਹ ਸੇਖਾਂ ਹਨ ਸਾਡੇ ਤੇ ਆਪਣੀ ਮਦਦ ਕਰਨ 6000 ਰੁਪਏ ਗੁਰਦੁਆਰੇ ਦੀ ਤਨਖਾਹ ਆ ਤੇ ਸੰਤ ਤੋਂ ਬੜੀ ਤੰਗੀ ਉਦੋਂ ਦੀ ਜਿੱਦਣ ਦਾ ਮੋਟਰਸਾਈਕਲ ਉਹਨਾਂ ਨੇ ਲੈ ਗਏ ਆ ਤੇ ਮੈਨੂੰ ਡਿਊਟੀ ਜਾਣ ਤੋਂ ਬੜੀ ਜਿਆਦਾ ਤੰਗੀ ਆ ਤੋਂ ਗੁਜਾਇਤ ਸੁਣੀ ਹੈ ਕਿ ਨਵਾਂ ਮੋਟਰਸਾਈਕਲ ਲੈ ਲਗੇ ਇਹ ਆਪਾਂ ਮੰਗ ਕਰਦੇ ਆਂ ਕਿ ਚਲੋ ਜੇ ਭੈਣ ਭਰਾ ਜਿਹੜੇ ਗੁਰੂਗ੍ਰੰਥ ਸਾਹਿਬ ਜੀ ਨੂੰ ਪ੍ਰੇਮ ਕਰਦੇ ਆ ਗੁਰੂ ਸਮਝਦੇ ਆ ਤੇ ਉਹ ਆਪਣੀ ਹਮਾਇਤ ਕਰਨ ਤੇ ਸ਼ਾਸਨ ਤੋਂ ਕੀ ਉਮੀਦ ਹੈ ਪ੍ਰਸ਼ਾਸਨ ਤੋਂ ਇਹੋ ਜੀ ਕਿ ਇਸ ਗੱਲ ਤੇ ਰੋਕਥਾਮ ਪਾਈ ਜਾਵੇ ਧਿਆਨ ਦਿੱਤਾ ਜਾਵੇ ਬਹੁਤ ਚੋਰੀਆਂ ਡਾਕੇ ਹੋ ਰਹੇ ਆ ਤੇ ਪ੍ਰਸ਼ਾਸਨ ਧਿਆਨ ਦੇਵੇ ਇੱਥੇ ਰਾਤ ਨੂੰ ਗਸ਼ਤ ਹੋਵੇ ਉਥੇ ਉਹ ਰਸਤੇ ਥਾਣੀ ਪਾਠੀ ਸਿੰਘ ਡਿਊਟੀ ਜਾਂਦੇ ਆ ਤੇ ਆਮ ਜਨਤਾ ਨਾਲ ਇਹ ਘਟਨਾ ਵਾਪਰਦੀਆਂ ਪ੍ਰਸ਼ਾਸਨ ਪ੍ਰਸ਼ਾਸਨ ਜੋ ਵੀ ਆ ਇਹਦੇ ਤੇ ਧਿਆਨ ਦੇਵੇ ਤੇ ਆਪਣੀ ਰਾਤ ਨੂੰ ਜਿਹੜਾ ਆਪਣਾ ਥਾਣਾ ਏ ਚਬਾਲ ਉਹ ਆਪਣੀ ਗਸ਼ਤ ਥੋੜੀ ਜੀ ਰੱਖਣਾ ਤੇ ਜਿਹੜਾ ਥੋੜਾ ਜਿਹਾ ਇਲਾਕੇ ਨੂੰ ਜਿਹੜਾ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਏ ਹਾਂਜੀ ਨੰਬਰ ਤੁਹਾਨੂੰ ਯਾਦ ਹੈ ਹਾਂਜੀ ਕਿਹਨਾ ਨੰਬਰ ਕੀ ਤੁਹਾਡਾ ਪੀਬੀ ਡਬਲ ਏ 46 3301 61 ਇੱਕ ਵਾਰ ਦੱਸੋ ਪੀਬੀ 46 ਡਬਲ ਏ 3301 ਨੰਬਰ ਉਹਨਾਂ ਦਾ ਜੀ ਕਿਹੜੀ ਕਿਹੜੀ ਕੰਪਨੀ ਦਾ ਮੋਟਰ ਪਟਨਾ ਜੀ ਬਜਾਜ ਕੰਪਨੀ ਦਾ ਹਾਂ ਜੀ ਮਤਲਬ ਉਹ ਮੋਟਰ ਜਿਹੜਾ ਤੁਸੀਂ ਨਗਦ ਲਿਆ ਸੀ ਕਿ ਕਰ ਕਿਸ਼ਤਾਂ ਦੇ ਲਿਆ ਹੈ ਜੀ ਅੱਛਾ ਹਾਂ ਜੀ ਕਿਸ਼ਤਾਂ ਹੋ ਚੁੱਕੀਆਂ ਸੀ ਹਾਂ ਜੀ ਹੋਵਾਂਗੇ ਜੀ ਕਿਸ਼ਤਾਂ ਹੋਈਆਂ ਪੂਰਨ 2018 ਮਾਡਲ ਸੀ ਉਹਨੂੰ ਤੇ ਕਾਫੀ ਤੁਹਾਨੂੰ ਪਰੇਸ਼ਾਨੀ ਆ ਰਹੀ ਹੋਣੀ ਹਾਂ ਜੀ ਬਹੁਤ ਜ਼ਿਆਦੀ ਜੀ ਬਹੁਤ ਜ਼ਿਆਦੀ ਤੇ ਦਾਨੀ ਸੱਜਣਾ ਨੂੰ ਜਿਹੜੇ ਸਮਾਜ ਸੇਵੀ ਵੀਰ ਨੇ ਜਿਹੜੇ ਸਮੇਂ ਸਮੇਂ ਸਿਰ ਗਰੀਬਾਂ ਦੀ ਬਾਹ ਫੜਦੇ ਨੇ ਉਹਨਾਂ ਨੂੰ ਕੀ ਅਪੀਲ ਰਹੇਗੀ ਹਾਂਜੀ ਉਹਨਾਂ ਨੂੰ ਆਪਣੀ ਇਹ ਅਪੀਲ ਆ ਕੇ ਸਾਡੀ ਕੋ ਮਦਦ ਕੀਤੀ ਜਾਵੇ ਤੇ ਸਾਨੂੰ ਮੋਟਰਸਾਈਕਲ ਹੀ ਲੈ ਕੇ ਦਿੱਤਾ ਜਾਵੇ ਜਾਂ ਕੋਈ ਮਦਦ ਕੀਤੀ ਜਾਵੇ ਜਿਸ ਨਾਲ ਅਸੀਂ ਜਿਹੜੀ ਪਰੇਸ਼ਾਨੀ ਉਹ ਦੂਰ ਹੋ ਸਕੇ ਹਾਂਜੀ ਹਾਂਜੀ ਬਾਬਾ ਜੀ ਤੁਹਾਡਾ ਸੰਪਰਕ ਨੰਬਰ ਕੀ ਆ ਤਾਂ ਕਿ ਉਹ ਜਿਹੜਾ ਸੰਪਰਕ ਨੰਬਰ ਉਹ ਤੁਸੀਂ ਦੱਸ ਦੋ ਤੇ ਜਿਹੜੇ ਦਾਨੀ ਸੱਜਣ ਨੇ ਜਾਂ ਸਮਾਜ ਸੇਵੀ ਜਿਹੜੇ ਵੀਰ ਨੇ ਉਹ ਸਿੱਧਾ ਤੁਹਾਡੇ ਨਾਲ ਰਾਬਤਾ ਕਰਕੇ ਤੇ ਜੋ ਵੀ ਤੁਹਾਡੀ ਮਦਦ ਕਰ ਸਕਣ ਹਾਂਜੀ ਨੰਬਰ ਦਦੋ ਆਪਣਾ ਹਾਂਜੀ 75299 50827 ਇਹ ਬਾਬੇ ਕਰੋ 75299 50827 ਇਹ ਮੋਬਾਈਲ ਨੰਬਰ ਆ ਜੀ ਬਾਬਾ ਜੀ ਜੇਕਰ ਤੁਹਾਡਾ ਜਿਹੜਾ ਮੋਟਰਸਾਈਕਲ ਆ ਹਾਂਜੀ ਪੁਲਿਸ ਟ੍ਰੇਸ ਕਰਕੇ ਲੱਭ ਦਿੰਦੀ ਹੈ ਹਾਂਜੀ ਤਾਂ ਫਿਰ ਫਿਰ ਬਹੁਤ ਮਿਹਰਬਾਨੀ ਹੋਵੇਗੀ ਜੀ ਪ੍ਰਸ਼ਾਸਨ ਦੀ ਬਹੁਤ ਮਿਹਰਬਾਨੀ ਹੋਵੇਗੀ ਕੀ ਲੱਗਦਾ ਉਮੀਦ ਹੈ ਕਿ ਲੱਭ ਕੇ ਦੇ ਸਕਦੇ ਆ ਨਹੀਂ ਉਮੀਦ ਨਹੀਂ ਜੀ ਕਿਸੇ ਦਾ ਮੋਟਰਸਾਈਕਲ ਅਜੇ ਤੱਕ ਲੱਭਾ ਨਹੀਂਗਾ ਜਿੰਨੇ ਵੀ ਉਹਨਾਂ ਚੋਰਾਂ ਨੇ ਚੁਰਾਏ ਆ ਤੇ ਉਮੀਦ ਨਹੀਂ ਚਲੋ ਜੇ ਕੋਸ਼ਿਸ਼ ਕਰਨ ਤੇ ਸ਼ਾਇਦ ਹੋ ਸਕੇ ਲੱਭ ਜੀ ਪੁਲਿਸ ਪ੍ਰਸ਼ਾਸਨ ਉਹਨਾਂ ਚੋਰਾਂ ਨੂੰ ਸ਼ਹਿ ਦੇ ਰਿਹਾ ਨਹੀਂ ਜੀ ਇਹ ਗੱਲ ਤਾਂ ਨਹੀਂ ਮੈਂ ਕਹਿ ਸਕਦਾ ਕਿਉਂਕਿ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਇਹਨਾਂ ਨੂੰ ਪਿੰਡ ਵੀ ਦੱਸਿਆ ਏ ਉਹਨਾਂ ਦੇ ਨਾਂ ਵੀ ਦੱਸੇ ਆ ਤਾਂ ਅਜੇ ਤੱਕ ਪੁਲਿਸ ਪ੍ਰਸ਼ਾਸਨ ਨੇ ਉਹ ਬੰਦੇ ਨਾ ਤੇ ਵੈਰੀਫਾਈ ਕੀਤੇ ਨਾ ਹੀ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਆ ਹਾਂਜੀ ਫਿਰ ਇਹਦਾ ਮਤਲਬ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਸ਼ਹਿ ਦੇ ਰਿਹਾ ਏ ਨਹੀਂ ਮੈਂ ਇਹ ਨਹੀਂ ਗੱਲ ਕਹਿ ਸਕਦਾ ਹਾਂਜੀ ਠੀਕ ਹੈ